ਆਓ ਗੁਰੂ ਚਰਨਾਂ ਵਿੱਚ ਬੈਠੇ ਹੋ, ਇੱਕ ਵਾਰੀ ਕਰੋ ਕਿਰਪਾ, ਰਲ ਮਿਲ ਇਕਾਗਰਤਾ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਬੁਲਾਓ। ਆਖੋ ਜੀ waheguru ji ka khalsa, waheguru ji ki fateh। ਕੱਲ ਰੋਜ਼ ਆਪਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਵਿਚਾਰਿਆ ਸੀ। ਇੱਕ ਸ਼ਬਦ ਗੁਰੂ ਰਾਮਦਾਸ ਜੀ ਦਾ ਪੜ੍ਹ ਕੇ ਤੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਜੀਵਨ ਵਿਚਾਰਨਾ। ਇੱਕ ਗੱਲ ਯਾਦ ਰੱਖਿਓ ਵੀ ਸਮੁੱਚੇ ਜਗਤ ਨੂੰ ਵੇਖੋ ਨਾ, ਜਿਹੜੀ ਚੀਜ਼ ਪੈਦਾ ਹੋਈ ਹੈ ਕਾਦਰ ਦੀ ਕੁਦਰਤ ਵਿੱਚ, ਉਹ ਸਿਰਜੀ ਕਿਤੇ ਹੈ, ਉਹਨੂੰ ਸਵਾਰਿਆ ਕਿਤੇ ਜਾਂਦਾ ਹੈ। ਤੁਸੀਂ ਵੇਖੋ ਲੱਕੜ ਜੰਗਲਾਂ ਵਿੱਚ ਬੇਅੰਤ ਖਲੋਤੀ ਹੈ, ਉੱਥੇ ਸਿਰਜੀ ਹੋਈ ਹੈ, ਪੈਦਾ ਹੋ ਚੁੱਕੀ ਹੈ, ਪਰ ਸਵਾਰੀ ਕਦੋਂ ਗਈ? ਜਦੋਂ ਉਹ ਲੱਕੜ ਕੱਟ ਕੇ ਕਿਸੇ ਕਾਰੀਗਰ ਕੋਲ ਆਈ। ਲੋਹਾ ਪਹਾੜਾਂ ਵਿੱਚ ਬੜਾ, ਉੱਥੇ ਸਿਰਜਿਆ ਗਿਆ, ਸਵਾਰਿਆ ਕਦੋਂ ਗਿਆ? ਜਦੋਂ ਕਿਸੇ ਕਾਰੀਗਰ ਵੀਰ ਕੋਲ ਆਇਆ। ਯਾਦ ਰੱਖੋ, ਮੈਂ ਬੇਨਤੀ ਇਹ ਕਹਿਣ ਲੱਗੇ ਹਾਂ ਵੀ ਬਹੁਤ ਤੁਸੀਂ ਜਗਤ ਵਿੱਚ ਵੇਖੋ, ਸਿਰਜਿਆ ਕਿਤੇ ਜਾਂਦਾ ਹੈ, ਸਵਾਰਿਆ ਕਿਤੇ ਜਾਂਦਾ ਹੈ। ਆਪਾਂ ਫਸਲਾਂ ਦੀ ਗੱਲ ਕਰ ਲਈਏ, ਜ਼ਿਮੀਂਦਾਰ ਨੇ ਬੀਜ ਪਾਇਆ ਆਪਣੀ ਪੈਲੀ ਅੰਦਰ, ਖੇਤ ਅੰਦਰ, ਤੇ ਉਹਨੂੰ ਕੱਢ ਕੇ ਤੇ ਜਦੋਂ ਉਹ ਅਸੀਂ ਤਿਆਰ ਕਰਦੇ ਹਾਂ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਸਵਾਰ ਕੇ ਉਦੋਂ ਉਹਨੂੰ ਕਿਤੇ ਲਿਜਾ ਕੇ ਅਸੀਂ ਤੇ ਚੰਗੀ ਤਰ੍ਹਾਂ ਉਹਨੂੰ ਉਸ ਵੇਲੇ ਸਾਫ਼ ਸੁਥਰੀ ਕਰਕੇ ਸਵਾਰਦੇ ਹਾਂ। ਖੇਤ ਵਿੱਚ ਤੇ ਜ਼ਿਮੀਂਦਾਰ ਛੇਤੀ ਕਿਤੇ ਨਹੀਂ ਸਵਾਰਦਾ। ਹਮੇਸ਼ਾ ਹੀ ਸੋਨਾ ਪੈਦਾ ਹੋਰ ਥਾਂ ਹੁੰਦਾ, ਸਵਾਰਿਆ ਕਿਤੇ ਉਹ ਸੁਨਿਆਰ ਵੀਰ ਕੋਲ ਜਾਂਦਾ। ਹਰ ਚੀਜ਼ ਇਸੇ ਤਰ੍ਹਾਂ, ਪਹਾੜ ਨੇ, ਉਹ ਪੱਥਰ ਨੇ, ਬੇਅੰਤ ਪੱਥਰਾਂ ਦੇ ਢੇਰ ਕਹਿ ਲਓ, ਜਦੋਂ ਕਾਰੀਗਰ ਕੋਲ ਜਾਂਦੇ ਨੇ, ਸਿੱਧਾ ਪੱਥਰ ਕੋਈ ਪਹਾੜ ਤੋਂ ਚੱਕ ਕੇ ਕਿਸੇ ਘਰ ਨਹੀਂ ਲਾਇਆ, ਉਹਨੂੰ ਸਵਾਰਿਆ ਕਿਸੇ ਕਾਰੀਗਰ ਕੋਲ ਗਿਆ। ਪਰ ਸਾਹਿਬ ਦੀ ਬਾਣੀ ਵਿੱਚ ਇੱਕ ਬਚਨ ਹੁੰਦਾ ਹੈ ਬਾਬਾ ਸੱਤਾ ਜੀ ਤੇ ਬਲਵੰਡ ਜੀ ਦਾ। ਉਹ ਕਹਿਣ ਲੱਗੇ, ਧੰਨ ਗੁਰੂ ਰਾਮਦਾਸ ਜੀ, ਤੁਸੀਂ ਉਹ ਮਹਾਨ ਆਤਮਾ ਹੋ, ਤੁਹਾਨੂੰ ਸਿਰਜਿਆ ਵੀ ਰੱਬ ਨੇ, ਤੁਹਾਨੂੰ ਸਵਾਰਿਆ ਵੀ ਰੱਬ ਨੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਆਹ ਬੇਨਤੀ ਮੈਂ ਤੁਹਾਨੂੰ ਕਹਿਣ ਲੱਗੇ, ਤੁਹਾਨੂੰ ਸਿਰਜਿਆ ਵੀ ਉਸ ਅਕਾਲ ਪੁਰਖ ਨੇ ਹੈ, ਤੁਹਾਨੂੰ ਸਵਾਰਿਆ ਵੀ ਉਸੇ ਨੇ ਹੈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ।
ਲੋਕੀ ਪੁੱਛਦੇ ਨੇ ਕਰਾਮਾਤ ਕੀ ਹੁੰਦੀ ਹੈ? ਬਾਬਾ ਸੱਤਾ ਬਲਵੰਡ ਜੀ ਕਹਿਣ ਲੱਗੇ ਗੁਰੂ ਰਾਮਦਾਸ ਜੀ ਪੂਰੀ ਕਰਾਮਾਤ ਨੇ, ਅਧੂਰੀ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਾਂ, ਪੂਰੀ ਕਰਾਮਾਤ ਨੇ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਉਹ ਸਿਰਜਣਹਾਰ ਪਰਮਾਤਮਾ ਜੀ ਨੇ ਗੁਰੂ ਰਾਮਦਾਸ ਜੀ ਨੂੰ ਧਰਤੀ ਤੇ ਇੱਕ ਪੂਰੀ ਕਰਾਮਾਤ ਦੀ ਤਰ੍ਹਾਂ ਬਣਾਇਆ। ਜਿਹੜੀ ਕਰਾਮਾਤ ਗੁਰੂ ਰਾਮਦਾਸ ਜੀ ਵਿੱਚ ਹੈ ਉਹ ਕਿਤੇ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਾਂ, ਸਿੱਖੀ ਅਤੇ ਸੰਗਤੀ ਅਗਲੀ ਪੰਕਤੀ ਹੈ, ਪਾਰ ਬ੍ਰਹਮ ਕਰ ਨਮਸਕਾਰਿਆ। ਆਹ ਭਾਵਨਾ ਚਾਹੀਦੀ ਹੈ ਵੀ ਜਦੋਂ ਗੁਰੂ ਨੂੰ ਨਮਸਕਾਰ ਕਰਨੀ ਹੈ ਨਾ, ਸਿੱਖੀ ਅਤੇ ਸੰਗਤੀ, ਤੇਰੇ ਸਿੱਖਾਂ ਨੇ, ਤੇਰੀ ਸੰਗਤ ਨੇ ਤੈਨੂੰ ਨਮਸਕਾਰ ਐਵੇਂ ਨਹੀਂ ਕੀਤੀ। ਪਾਰ ਬ੍ਰਹਮ ਕਰ ਨਮਸਕਾਰਿਆ। ਹੇ ਗੁਰੂ ਰਾਮਦਾਸ ਜੀ, ਉਹ ਤੈਨੂੰ ਪਾਰ ਬ੍ਰਹਮ ਪਰਮਾਤਮਾ ਜਾਣ ਕੇ ਤੈਨੂੰ ਨਮਸਕਾਰ ਕਰਦੇ ਨੇ। ਜੇਹਲਮ ਦੇ ਇਲਾਕੇ ਵਿੱਚੋਂ ਇੱਕ ਗੱਲ ਯਾਦ ਰੱਖ ਲਿਓ, ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਇਹ ਜਿਹੜਾ ਸ਼ਹਿਰ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਸਾਇਆ। ਇੰਨੀ ਗੱਲ ਯਾਦ ਰੱਖੋ। ਹਾਲਾਂਕਿ ਸਭ ਤੋਂ ਪਹਿਲਾਂ ਇੱਥੇ ਜਿਹੜੇ ਚਰਨ ਗੁਰੂ ਨਾਨਕ ਸਾਹਿਬ ਦੇ ਪਏ ਹੋਏ ਨੇ, ਕਦੀ ਕਦਾਈ ਪੁੱਛਿਆ ਜਾਂਦਾ, ਬੜਾ ਅਹਿਮ ਸਵਾਲ ਹੈ ਕਿ ਗੁਰੂ ਘਰ ਅੰਦਰ ਜਾਂ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਕਦੋਂ ਬਣੀ ਪਹਿਲੀ ਵਾਰ? ਯਾਦ ਰੱਖਿਓ, ਸਾਡਾ ਇਤਿਹਾਸ ਕਹਿੰਦੇ ਪਹਿਲੀ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਇਸ ਜਗ੍ਹਾ ਵਿੱਚ ਆਏ ਸਨ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਦੋਂ ਤੇ ਇਉਂ ਕਹਿ ਲਓ ਵੀ ਕੇਵਲ ਰੁੱਖ ਹੀ ਖਲੋਤੇ ਸਨ, ਬਾਬਾ ਮਰਦਾਨਾ ਜੀ ਨਾਲ ਨੇ। ਇੱਥੇ ਨੇੜੇ ਪਿੰਡ ਪੈਂਦਾ, ਪਿੰਡ ਤੁੰਗ। ਉਸ ਵੇਲੇ ਪਿੰਡ ਤੁੰਗ ਹੈ ਜਿਹੜਾ, ਜਦੋਂ ਮਹਾਰਾਜ ਨੇ ਇੱਥੇ ਚਰਨ ਪਾਏ ਤੇ ਬਾਬਾ ਬੁੱਢਾ ਸਾਹਿਬ ਜੀ ਨਾਲ ਨੇ, ਆਏ ਹੋਏ ਨੇ, ਹੋਰ ਸੰਗਤਾਂ ਵੀ ਨੇ। ਇਤਿਹਾਸ ਕਹਿੰਦੇ ਇੱਕ ਭਾਈ ਤਾਰਾ ਜੀ ਨਾਮ ਦਾ ਇੱਕ ਸ਼ਰਧਾਲੂ ਹੋਇਆ ਤੇ ਉਹ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ, ਲਾਗੇ ਪਿੰਡ ਦਾ ਰਹਿਣ ਵਾਲਾ ਸੀ, ਤੇ ਉਹਨੇ ਆ ਕੇ ਬੇਨਤੀ ਕੀਤੀ, ਪਾਤਸ਼ਾਹ ਮੇਰੇ ਲਈ ਕੋਈ ਸੇਵਾ, ਮੇਰੇ ਘਰ ਪੁੱਤਰ ਦਾ ਜਨਮ ਹੋਇਆ, ਮੈਂ ਕੋਈ ਖੁਸ਼ੀ ਮਨਾਉਣੀ ਚਾਹੁੰਦਾ। ਤੇ ਹਜ਼ੂਰ ਨੇ ਉਹਨੂੰ ਬਚਨ ਆਖੇ, ਕਹਿਣ ਲੱਗੇ ਵੀ ਭਲਿਆ ਤਿੰਨ ਚੀਜ਼ਾਂ ਲੈ ਕੇ ਆ, ਇੱਕ ਖੰਡ ਲੈ ਕੇ ਆ ਮਿੱਠਾ, ਦੂਜਾ ਆਟਾ ਲੈ ਕੇ ਆ, ਤੀਜਾ ਘਿਓ ਲੈ ਕੇ ਆ। ਉਹ ਤਿੰਨੋਂ ਚੀਜ਼ਾਂ ਲੈ ਆਇਆ। ਇਤਿਹਾਸ ਵਿੱਚ ਲਿਖੀ ਹੋਈ ਬਾਤ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸੇ ਥਾਂ ਬਹਿ ਕੇ ਕੜਾਹ ਪ੍ਰਸ਼ਾਦ 3 ਮੇਲ ਦਾ ਪ੍ਰਸ਼ਾਦ ਤਿਆਰ ਹੋਇਆ। ਬਾਬਾ ਮਰਦਾਨਾ ਜੀ ਨੇ ਸੰਗਤਾਂ ਨੂੰ ਵਰਤਾਇਆ, ਆਪ ਵੀ ਛਕਿਆ। ਤੇ ਬਾਬੇ ਮਰਦਾਨੇ ਜੀ ਨੇ ਇੱਕ ਬਚਨ ਆਖੇ, ਕਹਿਣ ਲੱਗੇ ਬਾਬਾ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਬਚਨ ਆਖੇ, ਮਹਾਰਾਜ ਅੱਜ ਤੱਕ ਪ੍ਰਸ਼ਾਦ ਬੜਾ ਛਕਿਆ, ਬੜੇ ਘਰਾਂ ਵਿੱਚ ਛਕਿਆ, ਪਰ ਜਿੰਨਾ ਆਨੰਦ ਇਹ ਕੜਾਹ ਪ੍ਰਸ਼ਾਦ ਛਕ ਕੇ ਆਇਆ ਨਾ, ਇੰਨਾ ਅੱਜ ਤੱਕ ਨਹੀਂ ਆਇਆ। ਉਸ ਵੇਲੇ ਹਜ਼ੂਰ ਨੇ ਬਚਨ ਆਖੇ ਸਨ, ਵਕਤ ਆਏਗਾ ਇੱਥੇ ਇੱਕ ਮਹਾਨ ਅਸਥਾਨ ਤੀਰਥ ਬਣੇਗਾ, ਮੁਕਤੀ ਦਾ ਘਰ ਬਣੇਗਾ, ਇੱਥੇ ਭੋਗ ਤੇ ਮੋਖ ਦੇ ਪ੍ਰਵਾਹ ਚੱਲਣਗੇ। ਯਾਦ ਰੱਖਿਓ, ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਸ੍ਰੀ ਅੰਮ੍ਰਿਤਸਰ ਸਾਹਿਬ ਧਰਤੀ ਤੇ ਬਣਾਈ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਉਦੋਂ ਅੰਮ੍ਰਿਤਸਰ ਸਾਹਿਬ ਹਜੇ ਵਸਿਆ ਨਹੀਂ ਸੀ। ਮੈਂ ਤੁਹਾਨੂੰ ਬੇਨਤੀ ਕਰਾਂ, ਬੇਨਤੀ ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਗੁਰੂ ਰਾਮਦਾਸ ਜੀ ਨੇ ਵਸਾਇਆ। ਚਰਨ ਇੱਥੇ ਗੁਰੂ ਅਮਰਦਾਸ ਜੀ ਨੇ ਵੀ ਪਾਏ, ਨਿਸ਼ਾਨਦੇਹੀ ਕਰਕੇ ਗਏ ਸਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਜਦੋਂ ਇਹ ਵਸ ਰਿਹਾ ਤੇ ਉਸ ਵੇਲੇ ਬੇਅੰਤ ਸੰਗਤਾਂ ਆਉਂਦੀਆਂ। ਜਿਹੜੀ ਬੇਨਤੀ ਮੈਂ ਤੁਹਾਨੂੰ ਕਹਿਣ ਲੱਗਿਆ ਸਾਂ, ਜੇਹਲਮ ਦੇ ਇਲਾਕੇ ਵਿੱਚੋਂ ਜੇਹਲਮ ਦੀ ਧਰਤੀ ਦਾ ਰਹਿਣ ਵਾਲਾ ਇੱਕ ਗਰੀਬੜਾ ਜਿਹਾ ਮਨੁੱਖ, ਉਹ ਗੁਰੂ ਰਾਮਦਾਸ ਜੀ ਦੇ ਦਰ ਆ ਗਿਆ ਅੰਮ੍ਰਿਤਸਰ ਸਾਹਿਬ। ਮਨ 'ਚ ਵਿਚਾਰ ਇਹ ਹੈ ਵੀ ਬੇਅੰਤ ਸੰਗਤਾਂ ਆਉਂਦੀਆਂ ਤੇ ਦੋ ਵਕਤ ਦੇ ਪ੍ਰਸ਼ਾਦਾ ਵੀ ਬੜੀ ਮੁਸ਼ਕਲ ਨਾਲ ਚੱਲਦਾ ਜੇਹਲਮ ਤਾਂ, ਤੇ ਉੱਥੇ ਕੋਈ ਕਿਰਤਕਾਰ ਵੀ ਕਰ ਲਵਾਂਗੇ, ਕੋਈ ਸੇਵਾ ਸਿਮਰਨ ਵੀ ਕਰਾਂਗੇ, ਗੁਰੂ ਦੀ ਚਰਨਾਂ ਵਿੱਚ ਜੁੜਾਂਗੇ, ਕਿਰਤ ਵੀ ਕਰਾਂਗੇ, ਕਰਤਾਰ ਵੀ ਚੇਤਾ ਰਹੇਗਾ। ਉਹਨੇ ਉਸ ਵੇਲੇ ਆ ਕੇ ਤੇ ਘੁੰਗਣੀਆਂ ਦੀ ਰੇਹੜੀ ਲਾ ਲਈ। ਇਤਿਹਾਸ ਨੇ ਉਹਦਾ ਨਾਮ ਲਿਖਿਆ ਭਾਈ ਸੋਮਾ। ਭਾਈ ਸੋਮੇ ਨੇ ਆ ਕੇ ਘੁੰਗਣੀਆਂ ਦੀ ਰੇਹੜੀ ਲਾਈ ਤੇ ਕੀ ਕਰਦਾ ਵੀ ਸਵੇਰ ਵੇਲੇ ਆਉਂਦਾ, ਘੁੰਗਣੀਆਂ ਵੇਚਦਾ, ਸ਼ਾਮ ਵੇਲੇ ਵੇਚ ਵੱਟ ਕੇ ਤੇ ਗੁਰੂ ਚਰਨਾਂ ਵਿੱਚ ਜਾ ਕੇ ਸੇਵਾ ਸਿਮਰਨ ਵੀ ਕਰਦਾ। ਉਦੋਂ ਇਹ ਨਗਰ ਵਸ ਰਿਹਾ ਸੀ ਅੰਮ੍ਰਿਤਸਰ ਸਾਹਿਬ। ਸਾਹਿਬ ਨੇ 52 ਕਿੱਤਿਆਂ ਦੇ ਵੱਖ-ਵੱਖ ਤਰ੍ਹਾਂ ਦੇ ਵਪਾਰੀ ਬੁਲਾਏ ਸਨ, ਉਹਨਾਂ ਨੂੰ ਘਰ ਬਣਾ ਕੇ ਦਿੱਤੇ, ਦੁਕਾਨਾਂ ਬਣਾ ਕੇ ਦਿੱਤੀਆਂ। ਤੇ ਭਾਈ ਸੋਮਾ ਵੀ ਆਪਣੀ ਕਿਰਤਕਾਰ ਕਰਦਾ, ਸੇਵਾ ਵੀ ਕਰਦਾ। ਇਤਿਹਾਸ ਵਿੱਚ ਜ਼ਿਕਰ ਹੈ ਵੀ ਅੱਜ ਸ਼ਾਮ ਦਾ ਵੇਲਾ ਹੈ, ਗੁਰੂ ਰਾਮਦਾਸ ਜੀ ਆਏ। ਭਾਈ ਸੋਮੇ ਦੇ ਰੇਹੜੀ ਕੋਲ ਖਲੋ ਕੇ ਤੇ ਉਹਨੂੰ ਇਸ਼ਾਰਾ ਕੀਤਾ, ਬਚਨ ਆਖਿਆ, ਕਹਿਣ ਲੱਗੇ ਵੀ ਸੋਮਿਆ ਕੱਢ ਮਾਇਆ, ਜਿੰਨੀ ਮਾਇਆ ਵੱਟੀ ਹੈ ਘੁੰਗਣੀਆਂ ਵੇਚ ਕੇ ਸਾਨੂੰ ਲੋੜ ਹੈ, ਮਾਇਆ ਲਿਆ। ਹੁਣ ਭਾਈ ਸੋਮਾ ਘੁੰਗਣੀਆਂ ਦੀ ਉਹ ਜਿੰਨੀ ਬਟਤ ਸੀ ਉਹ ਮਾਇਆ ਭੇਟ ਕਰਦਾ ਹੈ। ਚਰਨਾਂ ਤੇ ਮੱਥਾ ਟੇਕ ਕੇ ਮਨ ਵਿੱਚ ਹੀ ਅਰਦਾਸ ਕਰਦਾ ਵੀ ਸਤਿਗੁਰੂ ਤੈਨੂੰ ਮੇਰੀ ਮਾਇਆ ਦੀ ਲੋੜ ਨਹੀਂ ਹੈ, ਮੇਰੇ ਗਰੀਬ ਦੇ ਚਾਰ ਟਕੇ ਤੈਨੂੰ ਕੀ ਲੋੜ ਹੈ, ਤੇਰੇ ਦਰ ਰਾਜੇ ਮਹਾਰਾਜੇ ਢੁਕਦੇ ਨੇ, ਪਰ ਫਿਰ ਵੀ ਜਿਵੇਂ ਤੇਰੀ ਰਜ਼ਾ ਹੈ ਇੱਕ ਕਿਰਪਾ ਕਰੀ ਮੈਨੂੰ ਆਪਣੇ ਚਰਨਾਂ ਵਿੱਚ ਰੱਖੀ। ਤੇ ਸਤਿਗੁਰੂ ਜੇ ਕੋਈ ਇਹੋ ਜਿਹਾ ਮੇਰੇ ਜੀਵਨ ਵਿੱਚ ਕੋਈ ਪੇਪਰ ਪਾਉਣ ਲੱਗੇ ਹੋ ਤੇ ਇਹਦੇ ਵਿੱਚੋਂ ਕੱਢ ਵੀ ਆਪ ਹੀ ਲੈਣਾ, ਮੇਰੀ ਮਾਇਆ ਦੀ ਲੋੜ ਨਹੀਂ ਹੈ, ਮੈਨੂੰ ਪਤਾ ਇਸ ਗੱਲ ਦਾ ਯਕੀਨ ਹੈ।
ਸਾਹਿਬ ਨੇ ਮਾਇਆ ਲਈ ਤੇ ਚਲੇ ਗਏ। ਰੋਜ਼ਾਨਾ ਹਜ਼ੂਰ ਦੇਖ ਰੇਖ ਕਰਨ ਆਉਂਦੇ ਸਨ, ਉਸਾਰੀ ਹੋ ਰਹੀ ਸੀ। ਦੂਜਾ ਦਿਨ ਆਇਆ, ਸ਼ਾਮ ਵੇਲੇ ਹਜ਼ੂਰ ਫਿਰ ਆਏ। ਅੱਜ ਮੁਖ ਤੋਂ ਬੋਲੇ ਵੀ ਨਾ, ਬਲਕਿ ਇਸ਼ਾਰਾ ਹੀ ਕੀਤਾ ਵੀ ਕੱਢ ਮਾਇਆ, ਤੇ ਉਹਨੇ ਫਿਰ ਮਾਇਆ ਭੇਟ ਕੀਤੀ। ਸਾਹਿਬ ਨੇ ਆਪਣੇ ਖੀਸੇ ਵਿੱਚ ਪਾਈ ਗੁਰੂ ਰਾਮਦਾਸ ਜੀ ਨੇ, ਤੇ ਮਾਇਆ ਲੈ ਕੇ ਆਪਣੇ ਫਿਰ ਸਤਿਗੁਰੂ ਪਾਤਸ਼ਾਹ ਚਲੇ ਗਏ। ਉਹਨੇ ਚਰਨਾਂ ਤੇ ਮੱਥਾ ਟੇਕਿਆ ਭਾਈ ਸੋਮੇ ਜੀ ਨੇ। ਇਹ ਇਤਿਹਾਸ ਕਹਿੰਦਾ ਵੀ ਤੀਜੇ ਦਿਨ ਉਹ ਕਦੋਂ ਦਾ ਜਿੰਨੀਆਂ ਕੁ ਘੁੰਗਣੀਆਂ ਘਰ ਸਨ ਵੇਚ ਵੱਟ ਕੇ ਦੁਪਹਿਰ ਵੇਲੇ ਦਾ ਵਿਹਲਾ ਹੋ ਕੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਉਡੀਕ ਕਰ ਰਿਹਾ ਸੀ। ਸ਼ਾਮ ਦਾ ਵੇਲਾ ਹੋਇਆ, ਸਾਹਿਬ ਫਿਰ ਆਏ, ਇਸ਼ਾਰਾ ਕੀਤਾ, ਉਹਨੇ ਮਾਇਆ ਭੇਟ ਕੀਤੀ, ਥੋੜ੍ਹੀ ਜਿਹੀ ਮਾਇਆ। ਹਜ਼ੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਸੋਮਿਆ ਤੂੰ ਕੋਈ ਗੜਬੜ ਕਰਨਾ, ਪਹਿਲੇ ਦਿਨ ਮਾਇਆ ਜ਼ਿਆਦੇ ਸੀ, ਦੂਜੇ ਦਿਨ ਘੱਟ ਸੀ, ਅੱਜ ਬਿਲਕੁਲ ਹੀ ਥੋੜ੍ਹੀ ਹੈ। ਹੁਣ ਸੋਮਾ ਸਤਿਗੁਰੂ ਦੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗੇ, ਪਾਤਸ਼ਾਹ ਤੁਸੀਂ ਅੰਤਰਜਾਮੀ ਹੋ, ਮੈਂ ਗਰੀਬ ਹਾਂ, ਇੱਕ ਕੰਗਾਲਾਂ ਵਾਲੀ ਮੇਰੀ ਹਾਲਾਤ ਹੈ, ਤੇ ਅੱਜ ਤੇ ਕਦੋਂ ਦਾ ਮੈਂ ਤੁਹਾਡੀ ਉਡੀਕ ਵਿੱਚ ਬੈਠਾ ਸਾਂ, ਇੱਕ ਕਿਰਪਾ ਕਰੋ, ਮੈਨੂੰ ਰਹਿਮਤ ਕਰੋ, ਬਚਨ ਕਰੋ, ਮੈਂ ਗਰੀਬ ਹਾਂ ਸਤਿਗੁਰੂ, ਮੈਂ ਤੁਹਾਡੇ ਲੰਗਰਾਂ ਵਿੱਚੋਂ ਘਰ ਆਪਣੀ ਮਾਂ ਵਾਸਤੇ ਦੋ ਪ੍ਰਸ਼ਾਦੇ ਲੈ ਜਾਵਾਂ, ਜੇ ਤੁਸੀਂ ਆਗਿਆ ਬਖਸ਼ੋ। ਮੈਂ ਤੇ ਉਹੀ ਚੁੱਲ੍ਹੇ ਅੱਗ ਬਾਲਦੇ ਜੋ ਕਮਾਉਣਾ। ਜਦੋਂ ਉਹਨੇ ਬਚਨ ਆਖੇ, ਮੈਂ ਗਰੀਬ ਹਾਂ ਸਤਿਗੁਰੂ, ਦੋ ਪ੍ਰਸ਼ਾਦੇ ਲੈ ਜਾਵਾਂ, ਇਹ ਇਤਿਹਾਸ ਵਿੱਚ ਹੈ, ਹਜ਼ੂਰ ਨੇ ਉਹਦੇ ਮੋਢਿਆਂ ਤੋਂ ਪਕੜ ਕੇ ਆਪਣੇ ਸੀਨੇ ਨਾਲ ਲਾ ਕੇ ਗਲਵੱਕੜੀ ਵਿੱਚ ਲੈ ਕੇ ਇੱਕ ਬਚਨ ਆਖਿਆ, ਕਹਿਣ ਲੱਗੇ, ਸੋਮਿਆ ਤੈਨੂੰ ਘੁੰਗਣੀਆਂ ਨੂੰ ਵੇਚਦੇ ਨੂੰ ਵੇਖ ਕੇ ਮੈਨੂੰ ਆਪਣਾ ਬਚਪਨਾ ਚੇਤੇ ਆ ਜਾਂਦਾ ਸੀ। ਕਿਸੇ ਵੇਲੇ ਮੈਂ ਵੀ ਛਾਬੜੀ ਲੈ ਕੇ ਘੁੰਗਣੀਆਂ ਵੇਚੀਆਂ, ਪਰ ਮੇਰੇ ਤੇ ਗੁਰੂ ਅਮਰਦਾਸ ਜੀ ਨੇ ਰੱਬੀ ਰਹਿਮਤ ਕਰ ਦਿੱਤੀ। ਤੈਨੂੰ ਦੇਖ ਕੇ ਮੈਨੂੰ ਬਚਪਨਾ ਚੇਤਾ ਆਉਂਦਾ ਸੀ। ਤੇ ਯਾਦ ਰੱਖ ਭਾਈ ਸੋਮਿਆ, ਤੂੰ ਗਰੀਬ ਨਹੀਂ। ਤਿੰਨ ਬਚਨ ਹਜ਼ੂਰ ਨੇ ਆਖੇ, ਸੋਮਾ ਸ਼ਾਹ ਪਾਤਸ਼ਾਹਾਂ ਦਾ ਪਾਤਸ਼ਾਹ ਬੇਪਰਵਾਹ। ਹਜ਼ੂਰ ਨੇ ਇਹ ਬਚਨ ਆਖੇ, ਕੁਝ ਮਾਇਆ ਆਪਣੇ ਖੀਸੇ ਵਿੱਚੋਂ ਦੇ ਕੇ ਬਚਨ ਆਖੇ, ਸੋਮਿਆ ਇਹਦੇ ਨਾਲ ਆਪਣੀ ਕਿਰਤ ਕਰ ਸ਼ੁਰੂ ਕਰ ਲਵੀਂ, ਗੁਰੂ ਨਾਨਕ ਦੇ ਦਰ ਦੇ ਨਾਮ ਨੂੰ ਭੁਲਾਈ ਨਾ, ਅੰਮ੍ਰਿਤ ਬਾਣੀ ਨੂੰ ਆਪਣੀ ਸੁਰਤ ਵਿੱਚ ਰੱਖੀ, ਗੁਰੂ ਤੈਨੂੰ ਭਾਗ ਲਾ ਦੇਗਾ। ਯਾਦ ਰੱਖਿਓ, ਇਤਿਹਾਸ ਵਿੱਚ ਹੈ, ਸੋਮਾ ਵਕਤ ਪਾ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੋਮਾ ਸ਼ਾਹ ਕਹਾਇਆ। ਉਹਦੀ ਕਿਰਤ ਨੂੰ ਗੁਰੂ ਨੇ ਭਾਗ ਲਾ ਦਿੱਤਾ। ਔਰ ਇਹਦੀ ਔਲਾਦ ਨੇ ਬਾਕੀ ਗੁਰੂ ਸਾਹਿਬਾਨਾਂ ਵੇਲੇ ਬੜੀ ਵੱਡੀ ਸੇਵਾ ਕੀਤੀ। ਪਿੱਛੇ ਤੇ ਮੈਂ ਪੜ੍ਹਿਆ ਸੀ ਵੀ ਇਹਦਾ ਅੱਜ ਵੀ ਜਿਹੜਾ ਪਰਿਵਾਰ ਹੈ ਉਹ ਅਮਰੀਕਾ ਦੀ ਧਰਤੀ ਤੇ ਪੀੜ੍ਹੀ ਦਰ ਪੀੜ੍ਹੀ ਹੈ ਤੇ ਗੁਰੂ ਕੀਆਂ ਬਖਸ਼ਿਸ਼ਾਂ ਲੈ ਗਿਆ।